ਸਾਨੂੰ ਕਿਹਨੇ ਚੁਕੜਾ ਯਾਰ ਅਸੀਂ ਖੁਦ ਦੇ ਵਿੱਚ ਭਗਦਾ ਅਸੀਂ ਪੰਜਾਬ ਪੁਲਿਸ ਦੇ ਖੜੇ ਨਾਲ ਖੜੇ ਆ ਛਾਛਮਪੁਰਾ ਦੇ মিডিਆ ਨਾਲ ਵੀ ਖੜੇ ਆ ਅਸੀਂ ਕਿਹਨੇ ਗਲਤ ਨਹੀਂ ਬੋਲਦੇ ਅਸੀਂ ਹਿੰਦੂ ਵੀ ਖੜੇ ਨਾਲ ਮੁਸਲਮਾਨ ਵੀ ਸਿੱਖ ਸਾਈ ਜੈਨੀ ਮੋਦੀ ਇਹ ਜਿਹੜਾ ਮੇਰੋ ਆ ਮੈਂ ਉਹਨੂੰ ਪੁੱਛਣਾ ਜਣਾ ਅੱਤਵਾਦੀ ਨੂੰ ਬਈ ਉਹ ਜਿਹੜੇ 3.5 ਲੱਖ ਸਾਢੇ 3.5 ਲੱਖ ਬੰਦਾ ਮਰਜ ਹੋ ਗਿਆ ਕ੍ਰਿਸਚੀਅਨ ਬਣ ਗਿਆ ਉਹ ਰੋਕ ਲੈਂਦਾ ਉਹ ਉਹਦਾ ਰੋਕ ਨਹੀਂ ਸਕਿਆ ਉਹ ਜੇ ਆਪਣਾ ਪਿਓ ਦਾ ਸੀ ਉਹ ਪਰ ਉਹ ਬੇਈਮਾਨ ਬੰਦਾ ਅੱਤਵਾਦੀ ਬੰਦਾ ਆ ਉਹ ਉਹਦੇ ਆਪਣਾ ਜੁੱਤੀਆਂ ਫੇਰਨੇ ਬਣੇ ਉਹਦੇ ਮਨਸਾਪ ਪਰ ਉਹਨਾਂ ਵੱਲੋਂ ਕਹਿ ਵੀ ਬੜੀ ਵਧੀਆ ਓਏ ਉਹਨਾਂ ਵੱਲੋਂ ਕਹਦਾ ਉਹ ਤਾਂ ਗੰਦਾ ਬੰਦਾ ਯਾਰ ਉਹਦੀ ਗੱਲਾਂ ਕਰੋ ਉਹ ਨਾਲੇ ਕੱਚਾ ਆਦਮੀ ਆ ਪਰ ਕਤਲ ਕਰਨ ਤੋਂ ਬਾਅਦ ਕਈ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਬਾਰੇ ਓਏ ਯਾਰ ਲੋਕ ਵੀ ਡਰੀ ਜਾਂਦੇ ਆ ਯਾ ਦਮ ਰੱਖੋ ਓਏ ਇਹ ਜਿਹੜੇ ਬੰਦੇ ਆ ਤਾਂ ਡਰਨਾ ਨਹੀਂ ਚਾਹੀਦਾ ਇਹਦਾ ਮੈਂ ਕੱਲਾ ਹੀ ਬਹੁਤ ਨਾ ਉਹ ਥੱਲੇ ਉਹ ਜਿਹੜਾ ਜਿਹੜਾ ਇਹ ਗੰਦ ਜਿਹੜਾ ਲੰਚਰ ਦਾ ਆਲਾ ਗੱਲ ਆ ਇਹ ਨੂੰ ਨਾ ਪ੍ਰਸ਼ਾਸਨ ਆਪ ਦੀ ਗਾਈਡਲਾਈਨ ਬਣਾ ਦੇਵੇ ਪਰਫਾਰਮਾ ਬਣਾ ਦੇਵੇ ਬਈ 25% ਦਾ ਆਪਾਂ ਆਹ ਕਰਨਾ ਤੁਹਾਨੂੰ ਜਿਹੜਾ ਜਾਇਜ਼ ਆ ਪ੍ਰਸ਼ਾਸਨ ਨੂੰ ਲੱਗਦਾ ਗੱਲ ਕਾਦਮ ਰੋੜ ਹੀ ਨਹੀਂ ਪੈਣੀ ਮਾਰਨ ਦਾ ਕੀ ਮੈਨ ਲੋਕ ਇਹ ਸਿੱਖ ਸਮਝ ਲਿਗਾ ਮਾਰ ਦੋ ਉਹਨੂੰ ਕਮਨ ਕਸਣਾ ਮਾਰ ਦੋ ਖਬਰਾਂ ਉਹਨੇ ਬਲਾਦਕਰ ਹੋ ਗਿਆ ਹੋਵੇ ਫੇਰ ਆਪਾਂ ਹੀ ਕਰ ਸਕਦੇ ਹਾਂ ਗੱਲ ਜਮਰ ਸਰ ਪਹੁੰਚੀ ਉਸ ਦਾ ਕੀ ਕਰਨਾ ਹੈ ਜੀ ਉਹਦਾ ਕੀ ਕਰਨਾ ਅਸੀਂ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਏ ਆ ਨਗਰੀ ਚ ਪੀੜ ਨਜ਼ਰ ਲੱਗੀ ਆ ਪੰਜਾਬ ਨੂੰ ਉਹ ਦੂਰ ਹੋਵੇ ਲੋਕਾਂ ਦਾ ਕੰਮਕਾਰ ਚੱਲੇ ਸੁਖ ਸ਼ਾਂਤੀ ਬਣੀ ਰਹੇ ਜਿਹੜੀ ਆਸ ਵਿੱਚ ਆਪਾਂ ਲੜਾਈਆਂ ਕਰ ਰਹੇ ਬੰਦ ਹੋਵੇ ਕਿਸ ਤਰ੍ਹਾਂ ਦੀ ਨਜ਼ਰ ਨਜ਼ਰ ਕੀ ਰੋਜ਼ ਉਹਦੇ ਰੋਜ਼ ਉਹ ਘੂੜੀਆ ਬਾਈ ਦੇ ਬਈ ਲੋਕਾਂ ਦੇ ਕਦੇ ਕੋ ਕਦੇ ਕਿਤੇ ਮਾਰਦੇ ਕਦੇ ਵੀੜ ਗੈਂਗਸਟਰ ਲੋਕ ਇਹਨਾਂ ਸਫਾਇਆ ਕਰੇ ਬਾਬਾ ਨਰਨਦ ਸਿੰਘ ਜੀ ਵੀ ਸਾਰਾ ਸ਼ਾਂਤੀ ਕਰੋਨਾ ਦੇ ਵਿੱਚ ਲੋਕ ਮਰ ਗਏ ਪਹਿਲਾਂ ਲੋਕਾਂ ਦਾ ਕੰਮ ਕਰਦਾ ਪਹਿਲਾਂ ਹੀ ਚੱਲਿਆ ਹੁਣ ਫੇਰ ਆ ਰੌਲਾ ਪੈਣ ਲੱਗਿਆ ਜਿਹੜੇ ਜਿਹੜੇ ਪਾਕਿਸਤਾਨ ਦੀ ਧੰਦੇਰ ਪਾਕਿਸਤਾਨ ਨੂੰ ਖਬਰਾਂ ਦੇ ਭਾਰਤ ਦੀ ਪੰਜਾਬ ਦੀਆਂ ਉਹ ਗਦਾਰ ਲੋਕ ਆ ਉਹਨਾਂ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ ਇਤਨੀ ਰਹਿਣਾ ਇੱਥੇ ਰਹੂਗਾ ਜਿਹੜਾ ਤਿਰੰਗੇ ਨੂੰ ਪਿਆਰ ਕਰਦਾ ਪੰਜਾਬ ਨੂੰ ਪਿਆਰ ਕਰਦਾ ਭਾਰਤ ਨੂੰ ਪਿਆਰ ਕਰਦਾ ਪੰਜਾਬੀਏ ਨੂੰ ਪਿਆਰ ਕਰਦਾ ਪਾਕਿਸਤਾਨੀ ਗੈਂਗਸਟਰ ਵੱਲੋਂ ਵੀ ਕਿਹਾ ਜਾਂਦਾ ਕਿ ਬਹੁਤ ਵਧੀਆ ਕੀਤਾ ਉਹਨੇ ਉਹ ਸਹਿਯਾਦ ਪੱਟੀ ਕੁਛ ਨਹੀਂ ਹੈਗਾ ਜ਼ੀਰੋ ਬੰਦਾ ਉਹਦਾ ਢੜਕਾਉਂਦਾ ਲੋਕਾਂ ਨੂੰ ਮੈਂ ਲੋਕਾਂ ਨੂੰ ਕਹੂੰਗਾ ਫਿਰ ਬਾਅਦ ਤੁਹਾਡੇ ਮਾਪਿਓ ਕਹਿੰਦੇ ਆ ਜੀ ਸਾਸੀ ਸਾਡਾ ਵੀ ਆਪਣਾ ਉਹ ਸਾਡਾ ਬੱਚਾ ਹੈ ਨਹੀਂ ਸੀਗਾ ਤਿੰਨ ਤਿੰਨ ਹਜ਼ਾਰ ਵਿਕੀ ਜਾਂਦੇ ਆ ਨਾ ਇਹ ਕੰਮ ਨਾ ਕਰੋ ਆਪਣੀ ਰੋਟੀ ਰੋਜੀ ਚਾਰ ਨਾਲ ਖਾ ਲੋ ਕੋਈ ਗਲਤ ਕੰਮ ਨਾ ਕਰੋ ਜੇ ਤੁਹਾਨੂੰ ਕੋਈ ਧਮਕੀ ਦਿੰਦਾ ਤਾਂ ਪੰਜਾਬ ਪੁਲਿਸ ਨੂੰ ਦੱਸੋ ਸੀਪੀ ਸਾਹਿਬ ਭੁੱਲੜ ਸਾਹਿਬ ਦੱਸੋ 1 ਮਿੰਟ ਜੀ ਹੱਲੋਗੇ ਤੁਹਾਡਾ ਜਾਂ ਮੈਨੂੰ ਦੱਸਾ ਦਿਓ ਮਾਨ ਸਿੰਘ ਜੀ ਇੱਕ ਵਾਰੀ ਗੱਲ ਕਰੀਏ ਨਹੀਂ ਨਹੀਂ ਦੀਪਕ ਲੁਤਰਾ ਫੋਨ ਨਹੀਂ ਚੱਕਦੀ ਪ੍ਰਵਾਹ ਡਰਿਆ ਹੋਇਆ ਅਸੀਂ ਲੋਕ ਸਰਦਾਰ ਆ ਬਦਰੀ ਕਹਿੰਦੇ ਕਦੇ ਹੀ ਵੀ ਨਹੀਂ ਦੂਜੀ ਓਰਲੇ ਹੋਏ ਮੇਰੋ ਪਾਰਟੀ ਵਾਲੇ ਤਾਂ ਨਹੀਂ ਕਦੇ ਅਸੀਂ ਮੇਰਾ ਮੂਰੋ ਵਰਗੇ ਤਾਂ ਹਈ ਨਹੀਂ ਅਸੀਂ ਦੇਸ਼ ਨਾਲ ਖੜੇ ਆ ਚਾਹੇ ਸਾਡੇ ਹਿੰਦੂ ਭਰਾਵਾ ਚਾਹੇ ਮੁਸਲਮਾਨ ਸਿੱਖ ਸਾਈ ਜੈਨੀ ਬੋਧੀ ਪਾਰਸੀ ਗੱਲ ਹੋਈ ਸੀ ਕਿ ਲੁਤਰਾ ਨਾ ਚੱਕ ਫੋਨ ਨਹੀਂ ਚੱਕਦੇ ਭਾਜੀ ਮਾਨ ਸਾਹਿਬ ਜੀ ਉਹ ਮੇਰੋ ਕਿੱਦੜਾ ਕਿੱਦੜ ਭੱਜ ਗਿਆ ਲੋਕਾਂ ਨੂੰ ਵਸਾ ਆ ਨਿਆਜ ਤੁਸੀਂ ਤੁਸੀਂ ਉਹਨਾਂ ਦੇ ਖੜੇ ਉਹ ਨਿੰਗਾ ਨਾ ਖੜੇ ਹੋਣਾ ਉਹਨਾਂ ਖੜਿਆ ਚੋਲੇ ਦਾ ਗਲਤ ਇਸਤੇਮਾਲ ਚੋਲੇ ਦਾ ਗਲਤ ਇਸਤੇਮਾਲ ਨਾਲੇ ਦਾ ਕੱਚਾ ਆਦਮੀ ਆ ਮੇਰੋ ਗੈਂਗਸਟਰ ਆਦਮੀ ਅਤਵਾਦੀ ਆ ਸਮਾਜ ਨੂੰ ਕਹੋ ਪਿੱਛੇ ਨਾ ਖੜੋ ਕਿ ਚੋਲੇ ਨੂੰ ਦਾਗ ਲਾਤਾ ਚੋਲੇ ਨੂੰ 100 ਬਟਾ 100 ਦਾਗ ਲਾਤਾ ਉਹ ਐਕਚੁਅਲੀ ਆਪ ਹੀ ਸਿੱਖ ਨਹੀਂ ਹੈਗਾ ਉਹ ਉਹਨੂੰ ਨੌਲੇਜ ਨਹੀਂ ਹੈਗੀ ਬਾਣਾ ਦਾ ਤਾਲਨ ਕਰ ਲਿਆ ਇਸ ਕਰਕੇ ਮੈਂ ਸਾਰੇ ਨੂੰ ਕਹੂੰਗਾ ਹਰ ਤਰ੍ਹਾਂ ਦੇ ਪੱਕੇ ਰਹੋ ਕਿਤੇ ਆਪਣਾ ਮਿਸ਼ਨਰੀ ਚੀਜ਼ਾਂ ਦੇ ਜਾਓ ਕ੍ਰਿਸਚੀਅਨਾਂ ਚ ਨਾ ਜਾਓ ਆਪਣੇ ਆਪਣੇ ਧਰਮ ਚਲੋ ਮੈਂ ਕ੍ਰਿਸ਼ਚਨ ਚਲੇ ਜਾਊਂਗਾ ਮੈਨੂੰ ਪਤਾ ਹੀ ਨਹੀਂ ਕ੍ਰਿਸ਼ਚਨ ਦਾ ਰੂਲ ਹੀ ਨਹੀਂ ਪਤਾ ਫੇਰ ਆਪਣਾ ਪੈਸੇ ਲਾਲਚ ਕਰਕੇ ਜਾ ਰਹੇ ਆ ਨਹੀਂ ਬੱਬਰ ਖਾਲਸਾ ਵੱਲੋਂ ਮੇਲਾ ਉਹ ਬੱਬਰ ਖਾਲਸਾ ਐਸੀ ਕਿ ਤੇਰੀ ਬੱਬਰ ਖਾਲਸੇ ਦੀ ਬੱਬਰ ਖਾਲਸਾ ਤਾਂ ਗਦੇ ਮਾਰੂੰਗਾ ਉਹਨਾਂ ਨੂੰ ਨਾਲੇ ਕੋਈ ਹੱਥ ਹਥਿਆਰ ਨਹੀਂ ਹੈਗਾ ਪਿੱਠੇ ਮਾਰਾਂਗੇ ਨਾਲੇ ਲਾਸ਼ਾਂ ਪਾ ਦਿਆਂਗਾ ਉਹਨਾਂ ਦੀਆਂ ਕੋਈ ਲੋੜ ਨਹੀਂ ਡਰਨ ਦੀ ਭਾਜੀ ਸਾਡੀ ਪੰਜਾਬ ਵਾਲ ਬੱਬਰ ਖੇਰਾ ਰੋ ਲੱਤਾਂ ਹੀ ਗੋਲੀਆਂ ਬਾਈਆਂ ਨੇ ਹਾਂ ਫੇਰ ਐ ਪੈ ਰਹੇ ਨੇ ਆ ਪਹਿਲੇ ਕੋਈ ਚਾਂਸ ਨਾ ਜਿੰਨ ਕਰੋ ਸਾਡੀ ਪੰਜਾਬ ਪੁਲਿਸ ਇੰਨੀ ਵਧੀਆ ਲੋਕਦਾਰ ਨੇ ਜਿਹੜੇ ਕ੍ਰਾਈਮ ਛਪਾ ਕੇ ਬੰਦ ਨੂੰ ਛਪਾਉਂਦੇ ਆ ਕ੍ਰਾਈਮ ਵਾਲੇ ਦਾ ਬਾਹਰ ਕਰ ਦੋ ਨਾ ਜਾਂ ਸਾਡੇ ਕਰਨਾ ਮੈਂ ਸੁਖਸ਼ਾਂਤੀ ਬਣਾ ਕੇ ਰੱਖੋ ਹਰ ਧਰਮ ਹਰ ਵਰਗ ਹਰ ਜਾਤ ਦਾ ਸਤਿਕਾਰ ਕਰੋ ਮਾਤਾ ਜੀ ਤੁਸੀਂ ਜਾਓਗੇ ਔਰੇ ਘਰੇ ਨੂੰ ਪਾਜੀ ਲੁਥਰਾ ਪਰਿਵਾਰ ਫੋਨ ਨਹੀਂ ਚੱਕ ਰਿਹਾ ਫੋਨ ਨਹੀਂ ਚੱਕ ਰਿਹਾ ਬਹੁਤ ਸਾਰੀਆਂ ਕੁੜੀਆਂ ਨੇ ਬੋਲੀਆਂ ਖਾਈਆਂ ਤਰੀਆਂ ਤੋਂ ਤੰਕੀ ਲਗਾਈ ਗਈ ਨਹੀਂ ਤੁਹਾਨੂੰ ਵੀ ਮੈਂ ਕਹਿੰਦਾ ਪ੍ਰਸ਼ਾਸਨ ਦਾ ਸਾਥ ਦਿਓ ਸਾਰੇ ਬੰਦੇ ਬਸ